ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟ੍ਰੈਂਡ ਦੇ ਵਿੱਚ ਚੱਲਣ ਵਾਲੇ ਕੁਝ ਕੁ ਸੂਟ ਵਿਖਾ ਰਹੇ ਹਾਂ। ਮੈਂ ਜਿਹੜੇ ਸੂਟ ਨੇ ਵਿਦ ਪ੍ਰਾਈਸ ਦੱਸੂੰਗੀ। ਤੁਸੀਂ ਜਿਹੜਾ ਵੀ ਸੂਟ ਲੈਣ 'ਚ ਇੰਟਰਸਟਿਡ ਹੋਇਆ, ਮੈਨੂੰ ਸਕਰੀਨਸ਼ਾਟ ਭੇਜਣਾ ਮੇਰੇ WhatsApp number ਤੇ, ਜਿਹੜਾ ਕਿ ਸਕਰੀਨ ਦੇ ਉੱਪਰ ਦਿੱਤਾ ਹੋਇਆ। ਤੇ ਤੁਸੀਂ ਮੈਨੂੰ WhatsApp number ਦੇ ਉੱਪਰ ਸਕਰੀਨਸ਼ਾਟ ਭੇਜੋ, ਮੈਂ ਨਾਲ ਦੀ ਨਾਲ ਤੁਹਾਡਾ ਸੂਟ ਆ ਜਿਹੜਾ ਉਹ ਕੋਰੀਅਰ ਕਰ ਦੂੰਗੀ। ਮੇਰੇ ਸਾਰੇ ਜਿਹੜੇ ਸੂਟ ਆ, ਉਹਨਾਂ ਦੇ ਪ੍ਰਾਈਸ ਜਿਹੜੇ ਹੈਗੇ ਆ ਬਿਨਾਂ ਦੁਪੱਟੇ ਤੋਂ ਰਹਿਣ ਵਾਲੇ ਆ। ਜੇ ਤੁਸੀਂ ਵਿਦ ਦੁਪੱਟਾ ਸੂਟ ਲੈਣਾ ਤਾਂ 500 ਰੁਪਏ ਵਿੱਚ ਉਹਦੇ ਐਡ ਕਰ ਦਿਓ, ਕਿਉਂਕਿ ਲੇਸ ਵਗੈਰਾ ਲਾਉਣ ਤੇ, ਦੁਪੱਟਾ ਲੈਣ ਤੇ, ਰੰਗਾਉਣ ਤੇ ਆਪਾਂ ਨੂੰ 500 ਖਰਚਾ ਆ ਜਾਂਦਾ। ਸੋ 500 ਉਹਦਾ ਵਿੱਚ ਇਨਕਲੂਡ ਕਰ ਦਿਓ, ਤੁਸੀਂ ਜੋੜ ਦਿਓ। ਤੇ ਆਜੋ ਜੀ, ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਟ੍ਰੈਂਡ ਦੇ ਵਿੱਚ ਚੱਲਣ ਵਾਲੇ ਇਹ ਵਾਲੇ ਸੂਟ ਦਿਖਾਉਣੇ ਆ। ਇਹ ਪਹਿਲਾ ਸੂਟ ਆਪਣਾ ਮੈਚਿੰਗ ਹੈ ਜੀ, ਆਫ ਵਾਈਟ ਖਾਦੀ ਦੇ ਨਾਲ, ਖਾਦੀ ਪਸ਼ਮੀਨਾ ਜਿਹੜਾ ਆਇਆ ਉਹ ਵਾਲਾ ਹੈ। ਤੁਸੀਂ ਸੂਟ ਦੀ ਪੂਰੀ ਲੁੱਕ ਚੈੱਕ ਕਰੋ। ਇਹ ਲਵੈਂਡਰ ਸ਼ੇਡ ਦਾ ਸੂਟ ਆ, ਬਹੁਤ ਹੀ ਪਿਆਰਾ। ਇਹਦੇ ਗਲੇ ਦਾ ਵਰਕ ਆਊਗਾ, ਇਹ ਪੂਰੇ ਸੂਟ ਦੇ ਵਿੱਚ ਬੂਟੀ ਆਊਗੀ ਤੇ ਇਹਦੀ ਬਾਂਹ ਦੇ ਉੱਪਰ ਇਹ ਵਾਲਾ ਡਿਜ਼ਾਈਨ ਆਊਗਾ। ਇਹਨੂੰ ਤੁਸੀਂ ਇਦਾਂ ਹੀ ਡਿਜ਼ਾਈਨ ਕਰਾ ਕੇ ਸਿਉਂ ਸਕਦੇ ਹੋ, ਕੱਟ ਵਰਕ ਵਾਲੀ ਬਾਂਹ ਰੱਖ ਕੇ। ਇਹ ਇਹਦੀ ਬਾਂਹ ਦਾ ਕੰਮ ਆਊਗਾ। ਸੋ ਬਹੁਤ ਹੀ ਪਿਆਰਾ ਸੂਟ ਹੈ। ਪਹਿਲਾ ਸੂਟ ਇਹ ਵਾਲਾ ਤੇ ਇਹਦਾ ਕੰਟਰਾਸਟ ਹੈਗਾ ਇਹ ਵਾਲੀ ਮਤਲਬ ਬਾਟਮ ਦੇ ਨਾਲ। ਤੇ ਉਸ ਤੋਂ ਅਗਲਾ ਸੂਟ ਹੈਗਾ ਜੀ ਇਹ ਵਾਲਾ, ਇਹ ਆਲ ਓਵਰ ਸੂਟ ਹੈ। ਅਵੀ, ਅਵੀ, ਬੁਟੀਕ ਵਾਲਾ ਫੋਨ ਆਈ ਜਾਂਦਾ ਬਾਰ-ਬਾਰ, ਚੱਕ ਕੇ ਦੇਖੀਂ ਕੌਣ ਹੈ। ਅਗਲਾ ਹੈਗਾ ਜੀ ਬਹੁਤ ਹੀ ਪਿਆਰਾ ਮਸਟਰਡ ਕਲਰ। ਇਹ ਵਾਲੇ ਸੂਟ ਜਿਹੜੇ ਮੈਂ ਤੁਹਾਨੂੰ ਦਿਖਾਈ ਜਾਂਦੀ ਹਾਂ, 1500 ਰੁਪਏ ਦਾ ਸੂਟ ਹੈ ਜੀ, 1500 ਰੁਪਏ ਦਾ ਸੂਟ ਹੈ। ਇਹ ਗਲੇ ਦਾ ਵਰਕ ਆ, ਪੂਰੇ ਸੂਟ 'ਚ ਬੂਟੀ ਪਾਈ ਹੋਈ ਹੈ। ਤੇ ਇਹ ਵਾਲਾ ਇਹਦੇ ਬਾਹਾਂ ਦਾ ਕੰਮ ਆ, ਮੈਂ ਦਿਖਾ ਦਿੰਨੀ ਆ ਤੁਹਾਨੂੰ। ਇਹ ਬਾਹਾਂ ਦਾ ਕੰਮ ਆ। 1500 ਰੁਪਏ ਦਾ ਸੂਟ ਆ, ਬਹੁਤ ਹੀ ਪਿਆਰਾ ਸੂਟ ਆ। ਤੇ ਅਗਲਾ ਸੂਟ ਆ ਜਿਹੜਾ, ਇਹ ਵੀ 1500 ਦੀ ਰੇਂਜ ਦੇ ਵਿੱਚ ਰਹਿਣ ਵਾਲਾ ਜੀ। ਤੁਸੀਂ ਇਹਦਾ ਕਲਰ ਕੰਟਰਾਸਟ ਚੈੱਕ ਕਰੋ, ਇੰਨਾ ਕੁ ਪਿਆਰਾ ਕਲਰ ਕੰਟਰਾਸਟ ਆ ਇਹਦਾ। ਇਹ ਵੀ 1500 ਰੁਪਏ ਦਾ ਸੂਟ ਆ। ਚੈੱਕ ਕਰੋ ਡਿਜ਼ਾਈਨਿੰਗ, ਕਲਰ ਕੰਬੀਨੇਸ਼ਨ ਕਿੰਨਾ ਜ਼ਿਆਦਾ ਪਿਆਰਾ ਏ। ਤੇ ਇਹ ਵਾਲੀ ਇਹਦੇ ਨਾਲ ਬਾਟਮ ਆਊਗੀ, ਮੈਚਿੰਗ ਸੂਟ ਆ। ਤੁਸੀਂ ਇਹਦਾ ਕੰਟਰਾਸਟ ਦੇਖ ਸਕਦੇ ਹੋ, ਮੈਚਿੰਗ ਸੂਟ ਹੈ। ਸੋ ਅਗਲੇ ਸੂਟ ਦੇ ਨਾਲ, ਇਹ ਸਾਰੇ 1500-1500 ਦੀ ਰੇਂਜ ਦੇ ਸੂਟ ਨੇ ਵਿਦਆਊਟ ਦੁਪੱਟਾ। ਇਹਦੇ ਨਾਲ ਵੀ ਖਾਦੀ ਦੀ ਇਹ ਵਾਲੀ ਸਲਵਾਰ ਲੱਗੀ ਆ ਕਰੀਮ ਕਲਰ, ਤੇ ਇਹ ਉਹਦੇ ਨਾਲ ਦਾ ਸੇਮ ਸੂਟ ਆ, ਤੁਸੀਂ ਚੈੱਕ ਕਰ ਸਕਦੇ ਹੋ, ਉਹਦੇ ਨਾਲ ਦਾ ਸੇਮ ਸੂਟ ਆ। ਤੇ ਜਿਹੜਾ ਇਹ ਵਾਲਾ, ਇਹਦੇ ਨਾਲ ਤੁਸੀਂ ਕੰਟਰਾਸਟ ਬਾਟਮ ਲਗਾ ਸਕਦੇ ਹੋ ਆਫ ਵਾਈਟ। ਇਹ ਬਲੈਕ ਕਲਰ ਦੀ ਸ਼ਰਟ ਆ, ਇਹ ਵੀ ਤੁਸੀਂ ਇਹਦਾ ਵੀ ਡਿਜ਼ਾਈਨਿੰਗ ਚੈੱਕ ਕਰੋ। ਇਹਦੀਆਂ ਬਾਹਾਂ ਆਪਾਂ ਸਾਈਡ ਤੇ ਕੱਢੀਆਂ ਹੋਈਆਂ ਨੇ। ਸੋ ਇਹ ਸੂਟ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਪਿਆਰਾ ਹੈ। 1500 ਦਾ ਹੀ ਇਹ ਸੂਟ ਆ ਬਿਨਾਂ ਦੁਪੱਟੇ ਤੋਂ, ਵਿਦ ਸਲਵਾਰ ਤੁਹਾਨੂੰ ਮਿਲੂਗਾ। ਸਲਵਾਰ ਆਪਾਂ ਇਹਦੇ ਨਾਲ ਇਦਾਂ ਦੀ ਲਾਵਾਂਗੇ, ਪੀਲੀ ਸਲਵਾਰ ਲੱਗੂ ਇਹਦੇ ਨਾਲ, ਬਹੁਤ ਸੋਹਣਾ ਕੰਟਰਾਸਟ ਆ। ਇਹਦੇ ਨਾਲ ਦੇ ਮੇਰੇ ਕੋਲੇ ਦੋ ਤੇ ਤਿੰਨ ਪੀਸ ਅਵੇਲੇਬਲ ਆ 1500 ਦੀ ਰੇਂਜ ਦੇ ਵਿੱਚ। ਤੁਸੀਂ ਆਲ ਓਵਰ ਬਣਵਾਉਣਾ, ਆਪਾਂ ਤੁਹਾਨੂੰ ਬਲੈਕ ਸਲਵਾਰ ਵੀ ਲਾ ਕੇ ਦੇ ਸਕਦੇ ਆ, ਤੇ ਜੇ ਕਿਸੇ ਨੇ ਕੰਟਰਾਸਟ ਬਣਾਉਣਾ ਤਾਂ ਕੰਟਰਾਸਟ। ਤੇ ਅੱਗੇ ਦੇਖੋ ਜੀ ਇਹ ਵਾਲਾ ਸੂਟ, ਇਹਦਾ ਕਲਰ ਕੰਬੀਨੇਸ਼ਨ ਸੁਪਰ ਹਿੱਟ ਹੈ। ਪਿਸਤਾ ਕਲਰ ਦਾ, ਡਾਰਕ ਪਿਸਤਾ ਦਾ ਸੂਟ ਹੈ ਇਹ, ਤੇ ਇਹਦੇ ਮਹਿਰੂਨ ਨਾਲ ਕੰਬੀਨੇਸ਼ਨ ਕੀਤਾ, ਬਹੁਤ ਪਿਆਰਾ ਕੰਬੀਨੇਸ਼ਨ ਆ। ਇਹ ਵੀ 1500 ਦੀ ਰੇਂਜ ਦਾ ਸੂਟ ਹੈ ਜੀ। ਉਸ ਤੋਂ ਅੱਗੇ ਆ ਗਿਆ ਇਹ ਵਾਲਾ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਤਾ, ਇਹ ਆਪਣੇ ਕੋਲੇ ਦੋ ਪੀਸ ਨੇ, ਇਹ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਇਆ। ਆਲ ਓਵਰ ਸੂਟ ਰਹਿਣ ਵਾਲਾ ਇਹ, ਆਲ ਓਵਰ ਹੈ। ਬਹੁਤ ਹੀ ਸੋਹਣਾ ਮਸਟਰਡ ਜਿਹੀ ਸ਼ੇਡ ਦਾ ਸੂਟ ਹੈ। ਉਸ ਤੋਂ ਅੱਗੇ ਆ ਗਿਆ ਜੀ ਪਸ਼ਮੀਨੇ ਦੇ ਉੱਪਰ ਸੂਟ, ਕਾਫੀ ਕਲਰ, ਡਿਜ਼ਾਈਨਿੰਗ ਸੇਮ ਰਹੂਗੀ। ਪਸ਼ਮੀਨੇ ਤੇ ਕਾਫੀ ਕਲਰ, ਤੁਸੀਂ ਡਿਜ਼ਾਈਨਿੰਗ ਚੈੱਕ ਕਰੋ। ਕਲਰ ਕੰਬੀਨੇਸ਼ਨ ਦੇਖੋ, ਫਿਰੋਜ਼ੀ ਨਾਲ ਕਿੰਨਾ ਜ਼ਿਆਦਾ ਪਿਆਰਾ ਕਲਰ ਕੰਬੀਨੇਸ਼ਨ ਹੈ ਇਹਦਾ। ਤੇ ਉਸ ਤੋਂ ਬਾਅਦ ਆਪਾਂ ਦਿਖਾਉਣੇ ਆ ਤੁਹਾਨੂੰ ਇਹਦੀਆਂ ਬਾਹਾਂ। ਬਾਹਾਂ ਤੇ ਹਰੇਕ ਸੂਟ ਦੇ ਬਾਹਾਂ ਤੇ ਕੰਮ ਰਹੂਗਾ ਹੀ ਰਹੂਗਾ। ਇਹ ਬਾਹਾਂ ਨੇ ਇਹਦੀਆਂ, ਬਹੁਤ ਹੀ ਪਿਆਰੀਆਂ। ਤੇ ਅਗਲਾ ਹੈਗਾ ਜੀ ਲਵੈਂਡਰ ਸ਼ੇਡ ਦੇ ਵਿੱਚ ਸੂਟ, ਇਹ ਵੀ ਸੇਮ ਡਿਜ਼ਾਈਨ ਆ। ਇਹ ਸੂਟ ਵੀ 15-1500 ਦੀ ਰੇਂਜ ਦੇ ਆ ਜੀ। ਚੈੱਕ ਕਰੋ ਡਿਜ਼ਾਈਨਿੰਗ। ਇਹਦਾ ਬਲੈਕ ਨਾਲ ਇੰਨਾ ਸੋਹਣਾ ਕੰਬੀਨੇਸ਼ਨ ਆ, ਬਲੈਕ ਐਂਡ ਗ੍ਰੀਨ the lavender shade ਨਾਲ। ਇਹਦੇ ਵੀ ਬਾਹਾਂ ਦਾ ਵਰਕ ਆ, 1500 ਰੁਪਏ ਦਾ ਇਹ ਵੀ ਸੂਟ। ਇਹਦੇ ਬਾਹਾਂ ਦਾ ਸੂਟ ਵਰਕ ਚੈੱਕ ਕਰੋ। ਦੇਖੋ ਜੀ, ਹੋਰ ਹੀ ਕੁਛ ਹੋਈ ਜਾਂਦਾ ਸੂਟ, ਵਾਓ। ਤੇ ਅਗਲਾ ਹੈਗਾ ਬਹੁਤ ਹੀ ਸੋਬਰ ਜਿਹਾ ਰੰਗ। ਕੁਝ ਕੁ ਲੇਡੀਜ਼ ਨੂੰ ਨਾ ਬਾਹਲੇ ਡਾਰਕ ਰੰਗ ਪਾਉਣ ਦਾ ਸ਼ੌਂਕ ਨਹੀਂ ਹੁੰਦਾ, ਤਾਂ ਇਹ ਤੁਹਾਡੇ ਲਈ ਬਹੁਤ ਹੀ ਸੋਬਰ ਜਿਹੇ ਰੰਗ ਦਾ ਸੂਟ। ਮਤਲਬ ਸੂਟ ਪਾਇਆ ਹੋਵੇ, ਜਦੋਂ ਤੁਸੀਂ ਇਹ ਤੇ ਮਹਿਰੂਨ ਫਿਨਿਸ਼ਿੰਗ ਪੱਟੀ ਜਾਂ ਮਹਿਰੂਨ ਲੇਸ ਲਾ ਕੇ ਸੂਟ ਬਣਵਾਇਆ ਹੋਊਗਾ ਨਾ, ਤੁਹਾਡੇ ਪਾਏ ਹੋਏ ਸੂਟ ਵੱਲ ਕੋਈ ਮੁੜ ਕੇ ਨਾ ਦੇਖੇ, ਇਹ ਤਾਂ ਹੋ ਹੀ ਨਹੀਂ ਸਕਦਾ। ਇਹ ਇਹਦੀਆਂ ਬਾਹਾਂ ਦਾ ਕੰਮ ਆ। ਸੋ ਅਗਲੇ ਹੈਗੇ ਆ ਜੀ ਦੋ ਆਪਣੇ ਕੋਲੇ ਇਹ ਵਾਲੇ। ਇਹ ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਤਾ, ਇਹਦੇ ਮੇਰੇ ਕੋਲੇ ਦੋ ਪੀਸ ਅਵੇਲੇਬਲ ਨੇ, ਚੈੱਕ ਕਰ ਲਓ। ਮਹਿਰੂਨ ਤੇ ਡਾਰਕ ਪਿਸਤਾ ਦਾ ਕੰਬੀਨੇਸ਼ਨ। ਸੋ ਉਸ ਤੋਂ ਬਾਅਦ ਆਪਾਂ ਤੁਹਾਨੂੰ ਪਾਰਟੀ ਵੇਅਰ ਸੂਟ ਵੀ ਦਿਖਾਉਣੇ ਆ, ਜਿਵੇਂ ਇਹ ਵਾਲਾ ਏ। ਇਹ ਬਹੁਤ ਸੋਹਣਾ, ਮਤਲਬ ਇਹਦਾ ਇੱਕ ਤਾਂ ਰੰਗ ਦੇਖੋ ਤੁਸੀਂ ਕਿੰਨਾ ਜ਼ਿਆਦਾ ਪਿਆਰਾ ਏ। ਇਹ ਕੁਝ ਕੁ ਭੈਣਾਂ ਨੇ ਦੇਖਿਆ ਹੋਊਗਾ, ਜੇ ਮੈਨੂੰ ਇਹਦੀ ਫੋਟੋ ਵੀਡੀਓ ਉੱਥੇ ਆ ਗਈ ਨਾ, ਮੈਂ ਨਾਲ ਅਟੈਚ ਕਰੂੰਗੀ। ਇਹ ਪੂਰੇ ਬਣੇ ਹੋਏ ਸੂਟ ਦੀ ਲੁੱਕ ਦਿਖਾਊਂ ਤੁਹਾਨੂੰ। ਇਹ ਵਾਲਾ ਵੱਡੀਆਂ ਵੱਡੀਆਂ ਅੰਬੀਆਂ ਵਾਲਾ, ਇਹਦੇ ਬਾਹਾਂ ਦਾ ਵਰਕ ਹੋਊਗਾ ਤੇ ਪਾਰਟੀ ਵੇਅਰ ਸੂਟ ਆ, ਤੇ ਇਹਦੀ ਸਲਵਾਰ ਦੇ ਉੱਪਰ ਇਹ ਵਾਲਾ ਵਰਕ ਆਊਗਾ ਜੀ। ਇਹ ਹੈਂਡ ਵਰਕ ਦੇ ਵਿੱਚ ਬਹੁਤ ਜ਼ਿਆਦਾ ਵਾਇਰਲ ਹੋਇਆ ਸੀ ਇਹ ਵਾਲਾ ਡਿਜ਼ਾਈਨ ਹੈਂਡ ਵਰਕ ਦੇ ਵਿੱਚ। ਜੇ ਮੈਨੂੰ ਇਹਦੀ ਫੋਟੋ ਵੀਡੀਓ ਮਿਲੀ ਨਾ, ਮੈਂ ਨਾਲ ਅਟੈਚ ਕਰੂੰਗੀ। ਇਹਦੀ ਮਤਲਬ ਬਾਂਹ ਦਾ ਕੰਮ ਆਊਗਾ, ਸਲਵਾਰ ਦਾ ਕੰਮ ਆਊਗਾ ਤੇ ਪੂਰੇ ਸੂਟ ਦੇ ਵਿੱਚ ਬੂਟੀ ਆਊਗੀ। ਇਹ ਨੈਚੁਰਲ ਕਰੇਪ ਤੇ ਬਣਿਆ ਹੋਇਆ ਸੂਟ ਹੈ, 2800 ਰੁਪਏ ਦਾ ਸੂਟ ਹੈ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ। ਤੇ ਇੱਕ ਆਪਾਂ ਹੋਰ ਤੁਹਾਨੂੰ ਇਹਦੇ ਵਿੱਚ ਕਲਰ ਦਿਖਾ ਦਿੰਨੇ ਆ। ਅਗਲਾ ਹੈਗਾ ਜੀ ਇਹਦੇ ਚ ਸੇਮ ਡਿਜ਼ਾਈਨਿੰਗ ਵਾਲਾ ਇਹ ਕਲਰ। ਤੁਸੀਂ ਕਲਰ ਚੈੱਕ ਕਰੋ, ਕਿੰਨੇ ਜ਼ਿਆਦਾ ਪਿਆਰੇ ਕਲਰ ਨੇ। ਤੁਸੀਂ ਕਲਰ ਕੰਬੀਨੇਸ਼ਨ ਚੈੱਕ ਕਰੋ। ਪਾਰਟੀ ਵੇਅਰ ਸੂਟ 2800 ਰੁਪਏ 'ਚ ਜੇ ਤੁਹਾਨੂੰ ਮਿਲ ਰਿਹਾ, ਮੈਨੂੰ ਨਹੀਂ ਲੱਗਦਾ ਜ਼ਿਆਦਾ ਮਹਿੰਗਾ ਏ। ਤੇ ਨੈਚੁਰਲ ਕਰੇਪ ਦਾ ਇੰਨਾ ਸੌਫਟ ਸਟੱਫ ਆ ਨਾ। ਤੇ ਇਹਦੇ ਕਲਰ ਕੰਬੀਨੇਸ਼ਨ ਚੈੱਕ ਕਰੋ ਜਿਹੜਾ ਆਪਾਂ ਇਹਦੀ ਬਾਟਮ ਤੇ ਲਾਇਆ ਹੋਇਆ।
ਸੋ ਇਹ 2800 ਰੁਪਏ ਦਾ ਸੂਟ ਆ, ਪਾਰਟੀ ਵੇਅਰ ਸੂਟ ਆ। ਉਸ ਤੋਂ ਅਗਲਾ ਸੂਟ ਵੀ ਆਪਣਾ ਨੈਚੁਰਲ ਕਰੇਪ ਤੇ ਆਊਗਾ ਤੇ ਇਹ ਸੂਟ ਵੀ ਪਾਰਟੀ ਵੇਅਰ ਆ। ਇਹ ਵੀ 2800 ਦੀ ਰੇਂਜ ਦਾ ਸੂਟ ਹੈ ਜੀ। ਚੈੱਕ ਕਰੋ, ਵਾਓ, ਕਲਰ ਕੰਬੀਨੇਸ਼ਨ ਚੈੱਕ ਕਰੋ ਇਹਦਾ। ਗਾਜਰੀ ਦਾ ਰੰਗ ਪਾਇਆ ਆਪਾਂ, ਗਾਜਰੀ ਜਿਹਾ, ਤੇ ਨਿਰਾ ਇਹਦੇ ਤੇ ਤਿੱਲੇ ਦਾ ਕੰਮ ਹੋਇਆ ਵਾ, ਜਰੀ ਦਾ ਕੰਮ ਜਿਹਨੂੰ ਕਹਿ ਦਿੰਨੇ ਆਪਾਂ। ਤੇ ਇਹ ਤਾਂ ਇਹਦੇ ਘੇਰੇ ਦਾ ਕੰਮ ਆ, ਇਹ ਵਾਲਾ ਇਹਦੀਆਂ ਬਾਹਾਂ ਦਾ ਕੰਮ ਹੈ ਜੀ। ਤੇ ਇਹਦੇ ਮੈਨੂੰ ਲੱਗਦਾ ਇਹਦੇ ਪਹੁੰਚਿਆਂ ਤੇ ਵੀ ਆਪਾਂ ਕੰਮ ਕੀਤਾ ਸੀ। ਹਾਂਜੀ, ਇਹ ਇਹਦੇ ਪਹੁੰਚਿਆਂ ਦਾ ਕੰਮ ਆ। ਤੇ ਸਲਵਾਰ ਬਹੁਤ ਜ਼ਿਆਦਾ ਹੈਵੀ ਆ, ਸਮਾਰ ਕੇ ਦਿਖਾ ਦਾਂ ਤੁਹਾਨੂੰ, ਸਲਵਾਰ ਬਹੁਤ ਜ਼ਿਆਦਾ ਹੈਵੀ ਆ। ਠੀਕ ਹੈ ਜੀ। ਉਸ ਤੋਂ ਬਾਅਦ ਆ ਗਏ ਆਪਣੇ 13-1300 ਦੀ ਰੇਂਜ ਦੇ ਸੂਟ। 13-1300 ਦੀ ਰੇਂਜ ਦੇ ਸੂਟ ਆ ਜੀ, ਜਿਨ੍ਹਾਂ ਦੇ ਸਲਵਾਰ ਤੇ ਵਰਕ, ਬਾਹਾਂ ਤੇ ਵਰਕ, ਘੇਰੇ ਤੇ ਵਰਕ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਜ਼ਿਆਦਾ ਪਿਆਰਾ ਹੈ, ਫਰੋਜੀ ਨਾਲ, ਬਲੈਕ ਤੇ ਫਰੋਜੀ ਨਾਲ ਕੀਤਾ ਆਪਾਂ। ਧਾਗੇ ਕੱਟੇ ਕਰਕੇ ਨਾ ਉੱਪਰ ਲੱਗ ਜਾਂਦੇ ਆ ਕਈ ਵਾਰ। ਉਸ ਤੋਂ ਬਾਅਦ ਔਰੇਂਜ ਸ਼ੇਡ ਦਾ ਸੂਟ ਹੈ, ਟਮੈਟੋ ਔਰੇਂਜ ਆ ਇਹ, ਨਾ ਤਾਂ ਬਾਹਲਾ ਟਮੈਟੋ ਆ ਨਾ ਔਰੇਂਜ ਆ, ਮਿਕਸ ਜਿਹਾ ਕਲਰ ਆ। ਤੇ ਇਹ ਤੇ ਰਾਇਲ ਬਲੂ ਨਾਲ ਪਾਈਆਂ ਹੋਈਆਂ ਨੇ ਬੂਟੀਆਂ। ਇਹ ਵੀ ਤੁਸੀਂ ਕਲਰ ਕੰਬੀਨੇਸ਼ਨ ਚੈੱਕ ਕਰੋ। ਇਹਦੇ ਘੇਰੇ ਤੇ ਕੰਮ, ਬਾਹਾਂ ਤੇ ਕੰਮ, ਸਲਵਾਰ ਤੇ ਕੰਮ। ਤੇ ਅਗਲਾ ਹੈਗਾ ਜੀ ਇਹ ਵਾਲਾ ਮਸਟਰਡ ਕਲਰ ਦਾ ਸੂਟ, ਚੈੱਕ ਕਰੋ, ਬਹੁਤ ਹੀ ਪਿਆਰਾ। ਉਸ ਤੋਂ ਬਾਅਦ ਆ ਗਿਆ ਫੋਟੋ ਨਾਲ ਦਾ ਬਲੂ ਕਲਰ ਦਾ ਸੂਟ। ਇਹ ਫੋਟੋ ਨਾਲ ਦੇ ਆ ਦੋਨੇ ਸੂਟ। ਇਹ ਵਾਲਾ ਬਹੁਤ ਜ਼ਿਆਦਾ ਪਿਆਰਾ ਸੂਟ ਆ। ਉਸ ਤੋਂ ਬਾਅਦ ਲਾਸਟ ਤੇ ਇੱਕ ਸੂਟ ਮੇਰੇ ਕੋਲੇ ਅਵੇਲੇਬਲ ਆ, ਮੰਮੀਆਂ ਦੇ ਪਾਉਣ ਵਾਲਾ ਸੂਟ ਆ, ਬਹੁਤ ਹੀ ਪਿਆਰਾ ਹੈ, ਏਕੇ ਟੈਕਸ ਦੇ ਪਸ਼ਮੀਨੇ ਤੇ। ਚੈੱਕ ਕਰੋ, ਇਹਦੇ ਹੈਗਾ ਬਾਹਾਂ ਤੇ ਕੰਮ ਆਊਗਾ, ਘੇਰੇ ਤੇ ਕੰਮ ਆਊਗਾ। ਇਹ ਕੰਮ ਇਹਦੀਆਂ ਬਾਹਾਂ ਦਾ। ਸੋ ਬਹੁਤ ਬਹੁਤ thank you video and ਤੱਕ ਦੇਖਣ ਲਈ। ਤੇ ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ, ਤੁਸੀਂ ਉਹਦਾ ਸਕਰੀਨਸ਼ਾਟ ਲੈਣਾ ਤੇ WhatsApp number screen ਤੇ ਦਿੱਤਾ ਹੋਇਆ, ਉਹਦੇ ਤੇ ਮੈਨੂੰ ਭੇਜ ਦੇਣਾ ਸਕਰੀਨਸ਼ਾਟ। ਤੁਸੀਂ ਸੂਟ ਬਾਰੇ ਪੂਰੀ ਜਾਣਕਾਰੀ ਮੈਥੋਂ ਲੈ ਸਕਦੇ ਹੋ। ਵਿਦ ਦੁਪੱਟਾ ਇਹ 500 ਇਨਕਲੂਡ ਕਰ ਲਿਓ, ਬਾਕੀ ਰੇਟ ਮੈਂ ਦੱਸ ਹੀ ਦਿੱਤੇ ਆ ਜੀ। Thank you.